ਅੱਜ ਦੇ ਯੁੱਗ ਵਿੱਚ alcohol ਪੀਣ ਦੀ ਪ੍ਰਥਾ ਆਮ ਹੋ ਗਈ ਹੈ, ਪਰ ਇਹਦਾ ਸਰੀਰ ਤੇ ਪੈਣ ਵਾਲਾ ਅਸਰ ਅਕਸਰ ਇਹਦੀ ਚਮਕ-ਧਮਕ ਵਿੱਚ ਦੱਬ ਜਾਂਦਾ ਹੈ। alcohol ਇੱਕ ਐਸਾ ਰਸਾਇਣਿਕ ਪਦਾਰਥ ਹੈ ਜੋ ਨਰਵ ਸਿਸਟਮ ਤੇ ਤੁਰੰਤ ਪ੍ਰਭਾਵ ਪਾਉਂਦਾ ਹੈ ਅਤੇ ਲੰਬੇ ਸਮੇਂ ਵਿੱਚ ਕਈ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਸਭ ਤੋਂ ਪਹਿਲਾਂ ਇਹ ਦਿਮਾਗ ਤੇ ਪ੍ਰਭਾਵ ਛੱਡਦਾ ਹੈ। alcohol ਦਿਮਾਗ ਦੀ ਗਤੀ ਨੂੰ ਹੌਲੀ ਕਰ ਦਿੰਦਾ ਹੈ, ਜਿਸ ਨਾਲ ਸੋਚਣ, ਸਮਝਣ, ਫੈਸਲਾ ਕਰਨ ਅਤੇ ਬੈਲੈਂਸ ਬਣਾਉਣ ਦੀ ਸਮਰੱਥਾ ਕਮਜ਼ੋਰ ਹੋ ਜਾਂਦੀ ਹੈ। ਬਹੁਤ ਬਹੁਤਾ ਪੀਣ ਵਾਲਿਆਂ ਨੂੰ ਕਈ ਵਾਰ ਬਲੈਕ ਆਊਟ ਵੀ ਹੋ ਜਾਂਦਾ ਹੈ, ਜਿਸ ਵਿੱਚ ਪੀਣ ਦੌਰਾਨ ਕੀ ਹੋਇਆ ਉਹਨਾਂ ਨੂੰ ਕੁਝ ਵੀ ਯਾਦ ਨਹੀਂ ਰਹਿੰਦਾ। ਦਿਲ ਤੇ ਖੂਨ ਦੀਆਂ ਨਸਾਂ ਵੀ ਇਹਦੇ ਨਿਸ਼ਾਨੇ ਤੇ ਰਹਿੰਦੀਆਂ ਹਨ। alcohol ਧੜਕਣ ਨੂੰ ਤੇਜ਼ ਕਰਦਾ ਹੈ ਅਤੇ ਸਮੇਂ ਦੇ ਨਾਲ ਬਲੱਡ ਪ੍ਰੈਸ਼ਰ ਵੀ ਵਧਾ ਦਿੰਦਾ ਹੈ। ਲੰਬੀ ਮਿਆਦ ਵਿੱਚ ਇਹ ਦਿਲ ਦੀਆਂ ਬਿਮਾਰੀਆਂ ਨੂੰ, ਦਿਲ ਦੇ ਦੌਰੇ ਅਤੇ ਸਟ੍ਰੋਕ ਦੇ ਖਤਰੇ ਨੂੰ ਵਧਾਉਂਦਾ ਹੈ। alcohol ਦਾ ਸਭ ਤੋਂ ਡੂੰਘਾ ਪ੍ਰਭਾਵ ਜਿਗਰ ਤੇ ਪੈਂਦਾ ਹੈ, ਕਿਉਂਕਿ ਇਹੀ ਅੰਗ ਇਸ ਨੂੰ ਤੋੜਦਾ ਹੈ ਅਤੇ ਸਰੀਰ ਤੋਂ ਬਾਹਰ ਕੱਢਦਾ ਹੈ। ਜ਼ਿਆਦਾ ਪੀਣ ਨਾਲ ਫੈਟੀ lever, ਜਿਗਰ ਦੀ ਸੋਜ ਅਤੇ ਅੰਤ ਵਿੱਚ ਸਿਰੋਸਿਸ ਵਰਗੀ ਗੰਭੀਰ ਬਿਮਾਰੀ ਹੋ ਸਕਦੀ ਹੈ, ਜੋ ਜੀਵਨ ਲਈ ਖਤਰਨਾਕ ਹੈ। ਪਚਨ ਤੰਤਰ ਵੀ ਇਸ ਤੋਂ ਬਚਿਆ ਨਹੀਂ ਰਹਿੰਦਾ। ਪੇਟ ਵਿੱਚ ਐਸਿਡਿਟੀ, ਜਲਨ, ਉਲਟੀਆਂ ਅਤੇ ਪੇਟ ਦੀ ਲਰਨਿੰਗ ਲਾਈਨਿੰਗ ਨੂੰ ਵੀ ਨੁਕਸਾਨ ਆਮ ਗੱਲ ਹੈ। ਕਿਡਨੀਆਂ ਦੀ ਡੀਹਾਈਡਰੇਸ਼ਨ ਕਾਰਨ ਵੱਧ ਦਬਾਅ ਵਿੱਚ ਆ ਜਾਂਦੀਆਂ ਹਨ, ਕਿਉਂਕਿ alcohol ਸਰੀਰ ਵਿੱਚ ਪਾਣੀ ਦੀ ਕਮੀ ਕਰ ਦਿੰਦਾ ਹੈ। ਨੀਂਦ ਤੇ ਵੀ ਇਸ ਦਾ ਨਕਾਰਾਤਮਕ ਪ੍ਰਭਾਵ ਪੈਂਦਾ ਹੈ। alcohol ਨਾਲ ਭਾਵੇਂ ਨੀਂਦ ਜਲਦੀ ਆ ਜਾਂਦੀ ਹੈ, ਪਰ ਇਹ ਨੀਂਦ ਦੀ ਗੁਣਵੱਤਾ ਨੂੰ ਘਟਾ ਦਿੰਦਾ ਹੈ। ਰਾਤ ਨੂੰ ਕਈ ਵਾਰ ਉੱਠ ਜਾਣਾ, ਸੁਪਨੇ ਜ਼ਿਆਦਾ ਆਉਣੇ ਅਤੇ ਸਵੇਰੇ ਥਕਾਵਟ ਮਹਿਸੂਸ ਹੋਣਾ ਇਹਦੇ ਮੁੱਖ ਲੱਛਣ ਹਨ। ਲੰਬੇ ਸਮੇਂ ਵਿੱਚ alcohol ਕੈਂਸਰ, ਮਾਨਸਿਕ ਬਿਮਾਰੀਆਂ, ਵਜ਼ਨ ਦਾ ਵਧਣਾ ਅਤੇ ਇਮਿਊਨਿਟੀ ਸਿਸਟਮ ਕਮਜ਼ੋਰ ਹੋਣ ਵਰਗੇ ਖਤਰਿਆਂ ਨੂੰ ਵਧਾਉਂਦਾ ਹੈ। ਇਹ ਸਰੀਰ ਦੇ ਹਰ ਅੰਗ ਨੂੰ ਹੌਲੀ-ਹੌਲੀ ਪ੍ਰਭਾਵਿਤ ਕਰਦਾ ਹੈ ਅਤੇ ਮਨੁੱਖ ਦੀ ਜੀਵਨ ਗੁਣਵੱਤਾ ਨੂੰ ਘਟਾ ਦਿੰਦਾ ਹੈ। ਇਸ ਲਈ alcohol ਨੂੰ ਸਮਝਦਾਰੀ ਨਾਲ, ਸੀਮਿਤ ਮਾਤਰਾ ਵਿੱਚ ਜਾਂ ਫਿਰ ਬਿਲਕੁਲ ਤਿਆਗ ਕੇ ਹੀ ਸਿਹਤਮੰਦ ਜੀਵਨ ਜੀਵਿਆ ਜਾ ਸਕਦਾ ਹੈ। ਅਸੀਂ alcohol ਦੇ ਬਿਲਕੁਲ ਵਿਰੋਧ ਵਿੱਚ ਹਾਂ। ਇਸ ਨੂੰ ਪੀਣਾ ਸਿਹਤ ਲਈ ਬਹੁਤ ਖਤਰਨਾਕ ਹੈ। ਸੱਚਾਈ ਇਹ ਹੈ ਕਿ ਤੁਰੰਤ ਆਨੰਦ ਦੇਣ ਵਾਲੀ ਇਹ ਚੀਜ਼ ਲੰਬੇ ਸਮੇਂ ਵਿੱਚ ਸਰੀਰ ਲਈ ਘਾਤਕ ਸਾਬਤ ਹੋ ਸਕਦੀ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।